ਸੋਰਠ ਮਹੱਲਾ ਚੌਥਾ। ਆਪੇ ਸੇਵਾ ਲਾਇੰਦਾ ਪਿਆਰਾ, ਆਪੇ ਭਗਤ ਮਹਾ। ਆਪੇ ਗੁਣ ਗਾਵਾਏ ਦਾ ਪਿਆਰਾ, ਆਪੇ ਸ਼ਬਦ ਸਮਾਹਾ। ਆਪੇ ਲੇਖਣ ਆਪ ਲਿਖਾਰੀ, ਆਪੇ ਲੇਖ ਲਿਖਾਹਾ। ਮੇਰੇ ਮਾਨਾ ਜਪ ਰਾਮ ਨਾਮ ਮਹਾ। ਅਨ ਦਿਨ ਅਨੰਦ ਹੋਵੈ ਵਡ ਭਾਗੀ, ਲੈ ਗੁਰ ਪੂਰੈ ਹਰ ਲਾਹਾ ਰਹਾ। ਆਪੇ ਗੋਪੀ ਕਾਨ ਹੈ ਪਿਆਰਾ, ਵਨ ਆਪੇ ਗਊ ਚਰਾਹਾ। ਆਪੇ ਸਾਵਲ ਸੁੰਦਰਾ ਪਿਆਰਾ, ਆਪੇ ਵੰਸ ਵਜਾਹਾ। ਕੁਵਲਿਆ ਪੀੜ ਆਪ ਮਰਾਏ ਦਾ ਪਿਆਰਾ, ਕਰ ਬਾਲਕ ਰੂਪ ਪਚਾਹਾ। ਆਪ ਅਖਾੜਾ ਪਾਏ ਦਾ ਪਿਆਰਾ, ਕਰ ਵੇਖਾ ਆਪ ਚੋ ਜਾਹਾ। ਕਰ ਬਾਲਕ ਰੂਪ ਪਾਏ ਦਾ ਪਿਆਰਾ, ਚੰਡੂਰ ਕੰਸ ਕੇਸ ਮਾਰਾਹਾ। ਆਪੇ ਹੀ ਬਲ ਆਪ ਹੈ ਪਿਆਰਾ, ਬਲ ਭੰਨਾ ਮੂਰਖ ਮੁਗਦਾਹਾ। ਸਭ ਆਪੇ ਜਗਤ ਉਪਾਏ ਦਾ ਪਿਆਰਾ, ਵਸ ਆਪੇ ਜੁਗਤ ਅਥਾਹਾ। ਗਲ ਜੇਵੜੀ ਆਪੇ ਪਾਏ ਦਾ ਪਿਆਰਾ, ਜਾਂ ਪ੍ਰਭ ਖਿੰਚੈ ਤਿਉ ਜਾਹਾ। ਜੋ ਗਰਵੈ ਸੋ ਪਚਸੀ ਪਿਆਰੇ, ਜਪ ਨਾਨਕ ਭਗਤ ਸਮਾਹਾ। ਸੋਰਠ ਮਹੱਲਾ ਚੌਥਾ। ਦੋ ਤੁਕੇ ਅਨੇਕ ਜਨਮ ਵਿਛੋੜੇ ਦੁਖ ਪਾਇਆ, ਮਨ ਮੁਖ ਕਰਮ ਕਰਾ ਅਹੰਕਾਰੀ। ਸਾਧੂ ਪਰਸਤ ਹੀ ਪ੍ਰਭ ਪਾਇਆ। ਗੋਬਿੰਦ ਸਰਣ ਤੁਮਾਰੀ, ਗੋਬਿੰਦ ਪ੍ਰੀਤ ਲਗੀ ਅਤ ਪਿਆਰੀ। ਜਬ ਸਤ ਸੰਗ ਭਏ ਸਾਧੂ ਜਾਨਾ, ਹਿਰਦੈ ਮਿਲਿਆ ਸਾਤ ਮੁਰਾਰੀ ਰਹਾ।
ਤੋ ਹਿਰਦੈ ਗੁਪਤ ਵਸਹਿ ਦਿਨ ਰਾਤੀ, ਤੇਰਾ ਭਾਉ ਨਾ ਬੁਝਹਿ ਗਵਾਰੀ। ਸਤਿਗੁਰ ਪੁਰਖ ਮਿਲਿਆ ਪ੍ਰਭ ਪ੍ਰਗਟਿਆ, ਗੁਣ ਗਾਵਾ ਗੁਣ ਵਿਚਾਰੀ। ਗੁਰਮੁਖ ਪਰਗਾਸ ਭਇਆ ਸਾਤ ਆਈ, ਦੁਰਮਤ ਬੁੱਧ ਨਿਵਾਰੀ। ਆਤਮ ਬ੍ਰਹਮ ਚੀਨ ਸੁਖ ਪਾਇਆ, ਸਤ ਸੰਗਤ ਪੁਰਖ ਤੁਮਾਰੀ। ਪੁਰਖਾ ਪੁਰਖ ਮਿਲਿਆ ਗੁਰ ਪਾਇਆ, ਜਨ ਕਉ ਕਿਰਪਾ ਭਈ ਤੁਮਾਰੀ। ਨਾਨਕ ਅਤੁਲ ਸਹਜ ਸੁਖ ਪਾਇਆ, ਅਨਦਿਨ ਜਾਗਤ ਰਹਾ ਬਨਵਾਰੀ। ਸੋਰਠ ਮਹੱਲਾ ਚੌਥਾ। ਹਰ ਸਿਉ ਪ੍ਰੀਤ ਅੰਤਰ ਮਨ ਵਿਦਿਆ, ਹਰ ਵਿਨ ਰਹਿਣ ਨਾ ਜਾਈ। ਜੋ ਮਛਲੀ ਬਿਨ ਨੀਰਾ ਬਿਨਸੈ, ਤਿਉ ਨਾਮੈ ਬਿਨ ਮਰ ਜਾਈ। ਮੇਰੇ ਪ੍ਰਭ ਕਿਰਪਾ ਜਲ ਦੇਵਹੁ ਹਰ ਨਾਈ। ਹਉ ਅੰਤਰ ਨਾਮ ਮੰਗਾ ਦਿਨ ਰਾਤੀ, ਨਾਮੇ ਹੀ ਸਾਤ ਪਾਈ ਰਹਾ। ਜਿਉ ਚਾਤ੍ਰਿਕ ਜਲ ਬਿਨ ਬਿਲ ਲਾਵਾ, ਬਿਨ ਜਲ ਪਿਆਸ ਨ ਜਾਈ। ਗੁਰਮੁਖ ਜਲ ਪਾਵਾ ਸੁਖ ਸਹਜੇ, ਹਰਿਆ ਪਾਏ ਸੁਭਾਈ। ਮਨਮੁਖ ਭੂਖੇ ਦਹ ਦਿਸ ਡੋਲਹੇ, ਬਿਨ ਨਾਵ ਦੁਖ ਪਾਈ। ਜਨਮ ਮਰਾ ਫਿਰ ਜੋਨੀ ਆਵਾ, ਦਰਗਹਿ ਮਿਲਾ ਸਜਾਈ। ਕਿਰਪਾ ਕਰਹਿ ਤਾਂ ਹਰ ਗੁਣ ਗਾਵਹਿ, ਹਰ ਰਸ ਅੰਤਰ ਪਾਈ। ਨਾਨਕ ਦੀਨ ਦਿਆਲ ਭਏ ਹੈ, ਤ੍ਰਿਸ਼ਨਾ ਸ਼ਬਦ ਬੁਝਾਈ।